ਮਾਨ ਸਰਕਾਰ ਆਪਣੀ ਮੁਹਿੰਮ ਦੇ ਨਾਲ ਇੱਕ ਤੀਰ ਨਾਲ ਦੋ ਨਿਸ਼ਾਨੇ ਲਾ ਰਹੀ ਹੈ। ਕਿਹੜੀ ਮੁਹਿੰਮ? ਯੁੱਧ ਨਸ਼ਿਆਂ ਵਿਰੁੱਧ। ਨਸ਼ਿਆਂ ਦੇ ਖਿਲਾਫ ਸਰਕਾਰ ਦੇ ਵੱਲੋਂ ਮੁਹਿੰਮ ਵਿੱਢੀ ਗਈ ਤਾਂ ਸਭ ਤੋਂ ਜ਼ਿਆਦਾ ਜੋ ਲੋਕਾਂ ਦਾ ਧਿਆਨ ਗਿਆ, ਉਹ ਇਸ ਗੱਲ ਵੱਲ ਗਿਆ ਕਿ ਜੋ ਬੁਲਡੋਜ਼ਰਾਂ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਢਾਉਣੇ ਸ਼ੁਰੂ ਕਰ ਦਿੱਤੇ। ਲੋਕਾਂ ਨੂੰ ਲੱਗਾ ਕਿ ਵਾਹ ਵੀ ਵਾਹ, ਸਰਕਾਰ ਦੇ ਵੱਲੋਂ ਤਾਂ ਬੜਾ ਵਧੀਆ ਕੰਮ ਕੀਤਾ ਜਾ ਰਿਹਾ, ਜੋ ਨਸ਼ੇ ਦੀ ਕਾਲੀ ਕਮਾਈ ਨਾਲ ਘਰ ਬਣਾਏ, ਸਰਕਾਰ ਉਹਨਾਂ ਨੂੰ ਢਾਹ ਰਹੀ ਹੈ। ਸੱਚਾਈ ਕੀ ਹੈ, ਇਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਸਰਕਾਰ ਦੇ ਵੱਲੋਂ ਇੱਕ ਤੀਰ ਨਾਲ ਦੋ ਨਿਸ਼ਾਨੇ ਕਿਵੇਂ ਕੀਤੇ ਜਾ ਰਹੇ। ਸਭ ਤੋਂ ਪਹਿਲੀ ਗੱਲ ਤਾਂ ਇਹ ਤੁਹਾਨੂੰ ਇਹ ਦੱਸੀਏ ਕਿ ਇਹ ਬੁਲਡੋਜ਼ਰ ਕਾਰਵਾਈ ਹੈ ਕੀ। ਇਹ ਬੁਲਡੋਜ਼ਰ ਕਾਰਵਾਈ, ਜੋ ਉਸਾਰੀਆਂ ਢਾਈਆਂ ਜਾ ਰਹੀਆਂ, ਉਹ ਇਸ ਕਰਕੇ ਨਹੀਂ ਢਾਈਆਂ ਜਾ ਰਹੀਆਂ ਕਿ ਨਸ਼ੇ ਦੀ ਕਮਾਈ ਨਾਲ ਉਹ ਉਸਾਰੀਆਂ ਕੀਤੀਆਂ ਗਈਆਂ, ਉਹ ਦੁਕਾਨਾਂ, ਉਹ ਮਕਾਨ, ਘਰ ਬਣਾਏ ਗਏ, ਇਸ ਕਰਕੇ ਨਹੀਂ ਢਾਹ ਰਹੀ ਸਰਕਾਰ। ਇਸ ਕਰਕੇ ਢਾਹ ਰਹੀ ਹੈ ਕਿਉਂਕਿ ਉਹ ਜੋ ਘਰ ਬਣਾਏ ਗਏ, ਉਸਾਰੀਆਂ ਬਣਾਈਆਂ ਗਈਆਂ, ਉਹ ਸਰਕਾਰੀ ਜ਼ਮੀਨਾਂ ਤੇ ਬਣਾਏ ਗਏ। ਮੁਹਿੰਮ ਇਹ ਹੈ ਨਜਾਇਜ਼ ਕਬਜ਼ੇ ਛੁਡਵਾਉਣ ਦੀ, ਨਸ਼ਿਆਂ ਵਾਲੀ ਇਸ ਦੇ ਵਿੱਚ ਕੋਈ ਵੀ ਗੱਲ ਨਹੀਂ ਹੈ। ਸਰਕਾਰੀ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਛੁਡਾਉਣ ਦੀ ਜੋ ਮੁਹਿੰਮ ਸਰਕਾਰ ਨੇ ਪਹਿਲਾਂ ਵਿੱਢੀ ਹੋਈ ਸੀ, ਉਸੇ ਦੇ ਤਹਿਤ ਹੀ ਇਹ ਕੰਮ ਵੀ ਹੁਣ ਸਰਕਾਰ ਕਰ ਰਹੀ ਹੈ। ਜੇਕਰ ਕਿਸੇ ਨਸ਼ਾ ਵੇਚਣ ਵਾਲੇ ਨੇ ਜਾਂ ਫਿਰ ਜਿਸ ਤੇ ਨਸ਼ੇ ਦਾ ਕੋਈ ਕੇਸ ਹੈ, ਉਸਨੇ ਸਰਕਾਰੀ ਜ਼ਮੀਨ ਤੇ ਕੋਈ ਉਸਾਰੀ ਕੀਤੀ ਹੈ, ਮੰਨ ਲਓ ਕੋਈ ਕੰਧ ਬਣਾਈ ਹੈ, ਕੋਈ ਘਰ ਬਣਾਇਆ, ਉਸ ਦਾ ਘਰ ਜਾਂ ਫਿਰ ਕੰਧ ਜਾ ਕੇ ਸਰਕਾਰ ਢਾਹ ਰਹੀ ਹੈ। ਜੇ ਨਸ਼ਿਆਂ ਦੇ ਕਰਕੇ ਢਾਹ ਰਹੇ ਹੁੰਦੇ ਤਾਂ ਗ੍ਰਹਿ ਮੰਤਰਾਲੇ ਦੇ ਵੱਲੋਂ ਢਾਏ ਜਾਣੇ ਸੀ, ਪੁਲਿਸ ਨੇ ਢਾਉਣੇ ਸੀ, ਜੋ ਹੋਮ ਮਿਨਿਸਟਰੀ ਹੈ ਭਗਵੰਤ ਮਾਨ ਦੇ ਕੋਲ ਆ, ਉਸ ਮਹਿਕਮੇ ਨੇ ਢਾਉਣੇ ਸੀ। ਹੁਣ ਢਾਹ ਕੌਣ ਰਿਹਾ? ਹੁਣ ਢਾਹ ਰਹੇ ਨੇ ਜੋ ਲੋਕਲ ਸੰਸਥਾਵਾਂ ਨੇ, ਸ਼ਹਿਰਾਂ ਦੇ ਵਿੱਚ ਨਗਰ ਨਿਗਮ ਅਤੇ ਦੂਜੇ ਇਲਾਕਿਆਂ 'ਚ ਨਗਰ ਕੌਂਸਲਾਂ ਦੇ ਵੱਲੋਂ ਢਾਏ ਜਾ ਰਹੇ, ਕਿਉਂਕਿ ਇਹ ਸਰਕਾਰੀ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਨੇ, ਇਹ ਦੱਸ ਕੇ ਸਰਕਾਰ ਦੇ ਵੱਲੋਂ ਇਹ ਢਾਇਆ ਜਾ ਰਿਹਾ ਸਾਰਾ ਕੁਝ। ਤੁਸੀਂ ਨੋਟਿਸ ਵੀ ਕੀਤਾ ਹੋਵੇਗਾ, ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ ਕਿ ਜਿੱਥੇ ਘਰ ਨਜਾਇਜ਼ ਨਹੀਂ ਬਣਾਇਆ ਗਿਆ ਸੀ, ਮਤਲਬ ਸਰਕਾਰੀ ਜਗ੍ਹਾ ਤੇ ਨਹੀਂ ਸੀ, ਉਹ ਘਰ ਦੇ ਅੱਗੇ ਜੋ ਰੈਂਪ ਬਣਾਇਆ ਜਾਂਦਾ ਗੱਡੀਆਂ, ਮੋਟਰਸਾਈਕਲ ਘਰ ਵੱਲ ਨੂੰ ਚੜਾਉਣ ਲਈ, ਰੈਂਪ ਜਿਸ ਨੂੰ ਆਖਦੇ ਨੇ, ਉਹ ਢਾਹ ਦਿੱਤੇ। ਉਸ ਨੂੰ ਵੀ ਆਖਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਹੋ ਗਈ। ਕਿਸੇ ਨੇ ਘਰ ਦੇ ਉੱਪਰ ਸਲੈਬ ਬਣਾਈ ਸੀ, ਥੋੜਾ ਵਾਧਾ ਜ਼ਿਆਦਾ ਬਣਾ ਲਿਆ, ਉਹ ਵੀ ਗੈਰ ਕਾਨੂੰਨੀ ਹੁੰਦਾ, ਉਹ ਵੀ ਢਾਹ ਦਿੱਤਾ। ਇਸੇ ਨੂੰ ਆਖ ਦਿੱਤਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਅਸੀਂ ਵੱਡੀ ਕਾਰਵਾਈ ਕਰ ਦਿੱਤੀ। ਹੁਣ ਅਸੀਂ ਇਹ ਗੱਲ ਕਿਸ ਆਧਾਰ ਤੇ ਆਖ ਰਹੇ ਹਾਂ ਕਿ ਨਸ਼ੇ ਦੀ ਕਮਾਈ ਦੇ ਕਰਕੇ ਨਹੀਂ ਢਾਹ ਰਹੇ, ਇਹ ਨਜਾਇਜ਼ ਕਬਜ਼ੇ ਛੁਡਵਾ ਰਹੇ, ਬਸ ਇਸ ਤੋਂ ਜ਼ਿਆਦਾ ਕੁਝ ਨਹੀਂ। ਇਸ ਆਧਾਰ ਤੇ ਆਖ ਰਹੇ ਹਾਂ ਕਿਉਂਕਿ ਸਰਕਾਰ ਨੇ ਆਪ ਇਹ ਗੱਲ ਆਖੀ ਹੈ। ਮੰਤਰੀ ਨੇ ਸਰਕਾਰ ਦੇ ਵਿੱਚ ਅਮਨ ਅਰੋੜਾ, ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ, ਉਹ ਕਈ ਵਾਰ ਇਹ ਗੱਲ ਆਖ ਚੁੱਕੇ ਆ ਕਿ ਅਸੀਂ ਨਸ਼ੇ ਦੀ ਕਮਾਈ ਕਰਕੇ ਇਹ ਘਰ ਨਹੀਂ ਢਾਹ ਰਹੇ, ਅਸੀਂ ਇਸ ਕਰਕੇ ਢਾਹ ਰਹੇ ਹਾਂ ਕਿਉਂਕਿ ਇਹਨਾਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਕੇ ਉਹ ਘਰ ਜਾਂ ਫਿਰ ਕੰਧਾਂ ਜੋ ਵੀ ਬਣਾਇਆ ਉਹ ਸ਼ਾਮਲਾਟਾਂ ਦੇ ਵਿੱਚ ਬਣਾਇਆ, ਇਸ ਕਰਕੇ ਢਾਹ ਰਹੇ ਹਾਂ। ਰਾਜਜੀਤ ਵੱਡਾ ਪੁਲਿਸ ਅਫਸਰ, ਨਸ਼ੇ 'ਚ ਨਾਮ ਆਇਆ, ਭਗੌੜਾ ਏ। ਪੱਤਰਕਾਰਾਂ ਨੇ ਪੁੱਛਿਆ, ਉਹਨਾਂ ਦਾ ਘਰ ਕਿਉਂ ਨਹੀਂ ਢਾਉਂਦੇ, ਦੂਜਿਆਂ ਦੇ ਘਰ ਢਾਉਂਦੇ ਫਿਰਦੇ ਹੋ? ਅਮਨ ਅਰੋੜਾ ਨੇ ਫਿਰ ਆਖਿਆ, ਜੇਕਰ ਉਸ ਦਾ ਵੀ ਨਜਾਇਜ਼ ਕਬਜ਼ਾ ਹੋਇਆ ਤਾਂ ਢਾਹ ਦਿੱਤਾ ਜਾਏਗਾ। ਅਮਨ ਅਰੋੜਾ ਨੇ ਇਹ ਗੱਲ ਬਿਲਕੁਲ ਸਾਫ਼ ਕਰ ਦਿੱਤੀ। ਮਸਲਾ ਪਹੁੰਚ ਗਿਆ ਹਾਈ ਕੋਰਟ। ਇੱਕ ਵਿਅਕਤੀ ਰਾਜਕੁਮਾਰ ਨਾਮਕ, ਮੀਡੀਆ ਦੇ ਵਿੱਚ ਇਹ ਖਬਰ ਵੀ ਆਈ ਹੈ ਕਿ ਰਾਜਕੁਮਾਰ ਨਾਂ ਦਾ ਇੱਕ ਬੰਦਾ ਗਿਆ ਹਾਈ ਕੋਰਟ। ਉਸਨੇ ਆਖਿਆ ਕਿ ਮੇਰੇ ਤੇ ਹੈ ਨਸ਼ੇ ਦਾ ਪਰਚਾ, ਐਨਡੀਪੀਐਸ ਦਾ ਪਰਚਾ, ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਹੈ ਘਰ ਢਾਉਣ ਵਾਲੀ, ਕਿਤੇ ਮੇਰਾ ਘਰ ਨਾ ਢਾਹ ਦੇਣ, ਸਰਕਾਰ ਨੂੰ ਆਖੋ ਇੰਜ ਨਾ ਕਰਨ। ਸਰਕਾਰ ਨੇ ਕੀ ਜਵਾਬ ਦਿੱਤਾ ਹਾਈ ਕੋਰਟ 'ਚ? ਅਸੀਂ ਕਾਨੂੰਨ ਦੀ ਪ੍ਰਕਿਰਿਆ ਦਾ ਪੂਰੀ ਤਰ੍ਹਾਂ ਪਾਲਣ ਕਰਾਂਗੇ, ਐਨਡੀਪੀਐਸ ਦਾ ਜੋ ਐਕਟ ਹੈ ਉਸ ਦੀਆਂ ਧਾਰਾਵਾਂ ਦਾ ਪੂਰੀ ਤਰ੍ਹਾਂ ਪਾਲਣ ਕੀਤਾ ਜਾਵੇਗਾ। ਉਸ ਤੋਂ ਬਾਅਦ ਹਾਈ ਕੋਰਟ ਨੇ ਉਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਕਿ ਲੈ ਬਈ, ਜੋ ਤੂੰ ਖਦਸ਼ਾ ਪ੍ਰਗਟਾਇਆ ਕਿ ਮੇਰਾ ਘਰ ਢਾਹ ਦੇਣਗੇ, ਉਸ ਦਾ ਹੋ ਗਿਆ ਹੱਲ। ਸਰਕਾਰ ਨੇ ਆਖ ਦਿੱਤਾ ਕਿ ਅਸੀਂ ਐਕਟ ਦੀ ਪਾਲਣਾ ਕਰਾਂਗੇ। ਐਕਟ ਦੀ ਪਾਲਣਾ ਦਾ ਮਤਲਬ ਘਰ ਨਹੀਂ ਢਾਇਆ ਜਾਏਗਾ। ਐਕਟ ਆਖਦਾ ਕਿ ਸਰਕਾਰ ਕੀ ਕਾਰਵਾਈ ਕਰ ਸਕਦੀ ਹੈ? ਜ਼ਬਤ ਕਰ ਸਕਦੀ ਹੈ, ਕੁਰਕ ਕਰ ਸਕਦੀ ਹੈ, ਜਾਂ ਫਿਰ ਜੋ ਜਾਇਦਾਦ ਆ, ਅਕਾਊਂਟ ਵਗੈਰਾ ਨੇ, ਖਾਤੇ, ਬੈਂਕ ਖਾਤੇ, ਉਹਨਾਂ ਨੂੰ ਫਰੀਜ਼ ਕਰ ਸਕਦੀ ਹੈ, ਘਰ ਨਹੀਂ ਢਾਹ ਸਕਦੀ। ਅਦਾਲਤ ਦੇ ਵਿੱਚ ਸਰਕਾਰ ਨੇ ਆਖ ਦਿੱਤਾ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਾਂਗੇ। ਹਾਈ ਕੋਰਟ ਨੇ ਸਰਕਾਰ ਨੂੰ ਆਖਿਆ ਕਿ ਜੋ ਤੁਸੀਂ ਗੱਲ ਆਖੀ ਹੈ ਉਹ ਕਰਿਓ ਵੀ, ਭਾਵ ਐਕਟ ਦੇ ਧਾਰਾਵਾਂ ਦੀ ਪਾਲਣਾ ਵੀ ਕਰਿਓ, ਮਤਲਬ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਚੱਲਿਓ। ਜੇ ਕਿਸੇ ਦਾ ਘਰ ਢਾਉਣਾ ਹੋਵੇ, ਬੜੀ ਲੰਮੀ ਪ੍ਰਕਿਰਿਆ, ਬਹੁਤ ਲੰਮੀ ਪ੍ਰਕਿਰਿਆ, ਉਸ ਪ੍ਰਕਿਰਿਆ ਦੇ ਵਿੱਚ ਜ਼ਿਆਦਾਤਰ ਸਰਕਾਰਾਂ ਸਫਲ ਨਹੀਂ ਹੁੰਦੀਆਂ। ਯੂਪੀ ਦੀ ਯੋਗੀ ਸਰਕਾਰ ਦੇ ਵੱਲੋਂ ਗੈਂਗਸਟਰਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਗਏ ਸੀ ਤਾਂ ਸੁਪਰੀਮ ਕੋਰਟ ਨੇ ਰੋਕ ਲਾ ਦਿੱਤੀ ਸੀ ਕਿ ਇਹ ਬਿਲਕੁਲ ਤਾਨਾਸ਼ਾਹੀ ਹੈ, ਇਹ ਕੰਮ ਨਹੀਂ ਹੋਣਾ। ਰੋਕ ਲੱਗੀ ਬੁਲਡੋਜ਼ਰ ਕਾਰਵਾਈ ਤੇ। ਹੁਣ ਪੰਜਾਬ 'ਚ ਸ਼ੁਰੂ ਹੋਈ ਹੈ। ਹੁਣ ਸਰਕਾਰ ਦੇ ਵੱਲੋਂ ਬਹਾਨਾ ਕੀ ਬਣਾਇਆ ਗਿਆ, ਸਰਕਾਰ ਕਿਵੇਂ ਚਲਾਕੀ ਖੇਡ ਰਹੀ ਹੈ, ਇੱਕ ਤੀਰ ਨਾਲ ਦੋ ਨਿਸ਼ਾਨੇ ਕਿਵੇਂ ਕਰ ਰਹੀ ਹੈ, ਤੁਹਾਨੂੰ ਵੀ ਦੱਸਦੇ ਹਾਂ। ਸਰਕਾਰ ਕੀ ਕਰ ਰਹੀ ਹੈ? ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਨੇ ਕਿ ਅਸੀਂ ਨਸ਼ੇ ਦੀ ਕਮਾਈ ਨਾਲ ਬਣਾਏ ਗਏ ਘਰ ਨਸ਼ਾ ਤਸਕਰਾਂ ਦੇ ਢਾਹ ਰਹੇ ਹਾਂ। ਇੱਕ ਨਿਸ਼ਾਨਾ ਇਹ ਹੋ ਗਿਆ ਕਿ ਲੋਕਾਂ ਦੇ ਵਿੱਚ ਬੱਲੇ ਬੱਲੇ, ਦੂਜਾ ਨਿਸ਼ਾਨਾ ਇਹ ਹੋ ਗਿਆ ਕਿ ਭਾਵੇਂ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਛੁਡਾ ਰਹੇ, ਪਰ ਫਿਰ ਵੀ ਨਸ਼ਾ ਤਸਕਰਾਂ ਦੇ ਵਿੱਚ ਡਰ ਤਾਂ ਬਣ ਗਿਆ। ਡਰ ਬਣਾਉਣ ਦੀ ਕੋਸ਼ਿਸ਼ ਵੀ ਸਰਕਾਰ ਕਰ ਰਹੀ ਹੈ। ਇੱਕ ਤੀਰ ਹੋ ਗਿਆ ਘਰ ਢਾਉਣੇ, ਬੁਲਡੋਜ਼ਰ ਕਾਰਵਾਈ, ਤੇ ਨਿਸ਼ਾਨੇ ਹੋ ਗਏ ਦੋ, ਲੋਕਾਂ ਦੇ ਵਿੱਚ ਵਾਹ ਵਾਹ ਤੇ ਨਸ਼ਾ ਤਸਕਰਾਂ ਦੇ ਵਿੱਚ ਡਰ। ਕਿਉਂਕਿ ਖਾਸ ਤੌਰ ਤੇ ਜੋ ਵੀਡੀਓਜ਼ ਸਾਹਮਣੇ ਆਈਆਂ, ਉਹ ਗਰੀਬ ਗਰੀਬ ਲੋਕ ਜਿਨ੍ਹਾਂ ਦੇ ਘਰ ਨੂੰ ਬੂਹੇ ਬਾਰੀਆਂ ਵੀ ਹੈ ਨਹੀਂ, ਉਹਨਾਂ ਦੇ ਘਰ ਢਾਏ ਸਰਕਾਰ ਨੇ, ਉਹਨਾਂ ਦੀਆਂ ਕੰਧਾਂ ਢਾਈਆਂ, ਉਹਨਾਂ ਦੀਆਂ ਅੱਗੋਂ ਸਲੈਬਾਂ ਢਾਹ ਦਿੱਤੀਆਂ, ਉਹਨਾਂ ਦੇ ਅੱਗੋਂ ਰੈਂਪ ਘਰ ਦੇ ਅੱਗੋਂ ਢਾਹ ਦਿੱਤੇ, ਤਾਂ ਜੋ ਆਸੇ-ਪਾਸੇ ਇਲਾਕੇ ਦੇ ਵਿੱਚ ਵੀ ਸਾਰਿਆਂ ਨੂੰ ਇਹ ਮੈਸੇਜ ਜਾਵੇ, ਇਹ ਕੰਮ ਨਹੀਂ ਕਰਨਾ, ਨਹੀਂ ਤਾਂ ਸਾਡੇ ਤੇ ਕਾਰਵਾਈ ਹੋ ਜਾਣੀ। ਇੱਕ ਤੀਰ ਨਾਲ ਸਰਕਾਰ ਨੇ ਇਸ ਮਸਲੇ 'ਚ ਦੋ ਨਿਸ਼ਾਨੇ ਕੀਤੇ ਨੇ ਕਿ ਕੰਮ ਵੀ ਹੋ ਗਿਆ, ਕਾਰਵਾਈ ਵੀ ਹੋ ਗਈ, ਲੋਕਾਂ ਦੇ ਵਿੱਚ ਵਾਹਵਾਹੀ ਵੀ ਹੋ ਗਈ ਤੇ ਨਸ਼ਾ ਤਸਕਰਾਂ ਦੇ ਵਿੱਚ ਡਰ ਵੀ ਬਣ ਗਿਆ ਤੇ ਕਾਨੂੰਨ ਦੇ ਮੁਤਾਬਕ ਸਰਕਾਰ ਬਚ ਵੀ ਜਾਏਗੀ ਲੱਗ ਰਿਹਾ।
ਕਿਉਂਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਇੱਕ ਹੋਰ ਪਈ ਹੋਈ ਹੈ ਕਿ ਸਰਕਾਰ ਕਰ ਰਹੀ ਹੈ ਗਲਤ, ਕਾਨੂੰਨ ਦੀ ਕਰ ਰਹੀ ਉਲੰਘਣਾ। ਸੁਪਰੀਮ ਕੋਰਟ ਨੇ ਜੋ ਆਖਿਆ ਘਰ ਨਹੀਂ ਢਾਉਣੇ, ਇਹ ਸਰਕਾਰ ਸੁਪਰੀਮ ਕੋਰਟ ਦੇ ਹੁਕਮਾਂ ਦੀ ਕਰ ਰਹੀ ਉਲੰਘਣਾ। ਹੁਣ ਸਰਕਾਰ ਨੇ ਕੀ ਆਖਣਾ? ਸਰਕਾਰ ਨੇ ਆਖਣਾ ਅਸੀਂ ਤਾਂ ਨਜਾਇਜ਼ ਕਬਜ਼ੇ ਛੁਡਵਾ ਰਹੇ ਹਾਂ, ਜਦ ਕਿ ਅਦਾਲਤਾਂ ਆਖਦੀਆਂ ਨੇ ਨਜਾਇਜ਼ ਕਬਜ਼ੇ ਛੁਡਵਾਏ ਜਾ ਸਕਦੇ ਨੇ, ਉਹ ਬਿਲਕੁਲ ਕਾਨੂੰਨੀ ਹੈ, ਉਸ ਤੇ ਸਰਕਾਰਾਂ ਕਾਰਵਾਈ ਕਰ ਸਕਦੀਆਂ ਨੇ। ਹੁਣ ਸਰਕਾਰ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਆਖ ਦੇਣਾ ਕਿ ਅਸੀਂ ਤਾਂ ਉਹ ਕਾਰਵਾਈ ਕਰ ਰਹੇ ਹਾਂ, ਨਸ਼ਾ ਤਸਕਰਾਂ ਦੇ ਘਰ ਢਾਉਣ ਵਾਲੀ ਕਾਰਵਾਈ ਨਹੀਂ ਕਰ ਰਹੇ, ਨਜਾਇਜ਼ ਕਬਜ਼ੇ ਛੁਡਵਾ ਰਹੇ ਹਾਂ। ਉੱਥੋਂ ਵੀ ਸਰਕਾਰ ਬਰੀ, ਲੋਕਾਂ ਦੇ ਵਿੱਚ ਵੀ ਬੱਲੇ ਬੱਲੇ ਤੇ ਨਸ਼ਾ ਤਸਕਰਾਂ ਦੇ ਵਿੱਚ ਵੀ ਡਰ ਪੈਦਾ ਕਰਨ ਦਾ ਕੰਮ ਮਾਨ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਕਾਫੀ ਲੰਮੇ ਸਮੇਂ ਬਾਅਦ, ਤਿੰਨ ਸਾਲਾਂ ਬਾਅਦ ਸਰਕਾਰ ਨੇ ਇਹ ਸਕੀਮ ਬਣਾਈ ਹੈ। ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਕਰੀਏ ਕੁਝ ਡਰ ਪੈਦਾ ਕਰੀਏ ਨਸ਼ਾ ਤਸਕਰਾਂ ਦੇ ਵਿੱਚ ਤਾਂ ਜੋ ਕੁਝ ਬਣ ਸਕੇ, ਕਿਉਂਕਿ ਸਰਕਾਰ ਘਿਰ ਗਈ ਕਿ ਆਖਿਆ ਅਸੀਂ ਦਸਾਂ ਦਿਨਾਂ 'ਚ ਖਤਮ ਕਰ ਦਿਆਂਗੇ, ਸਾਰੇ ਪੁਲਿਸ ਵਾਲਿਆਂ ਨੂੰ ਪਤਾ ਹੁੰਦਾ, ਸਾਰਿਆਂ ਨੂੰ ਆਖਾਂਗੇ ਫੜ ਕੇ ਅੰਦਰ ਦਿਓ, ਦਸ ਦਿਨਾਂ ਵਿੱਚ ਸਾਰੇ ਨਸ਼ਾ ਤਸਕਰ ਅੰਦਰ, ਨਸ਼ਾ ਖਤਮ। ਉਹ ਕੰਮ ਨਾ ਬਣਿਆ ਤਾਂ ਸਰਕਾਰ ਨੇ ਇਹ ਹੁਣ ਸਕੀਮ ਲਾਈ ਹੈ। ਕਿੰਨੀ ਕੁ ਕਾਮਯਾਬ ਹੁੰਦੀ ਹੈ ਜਾਂ ਫਿਰ ਨਹੀਂ ਹੁੰਦੀ, ਸਮਾਂ ਦੱਸੇਗਾ। ਤੁਹਾਨੂੰ ਸਰਕਾਰ ਦੀ ਇਹ ਸਕੀਮ ਕਿਵੇਂ ਦੀ ਲੱਗੀ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।